ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ। ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਦੋ ਤੋਕੜਾਂ ਗੱਭਣਾਂ ਵਾ। ਤੇ ਆਪਾਂ ਪਹੁੰਚੇ ਆ ਬਾਈ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ, ਕਿਰਪਾ ਜੀ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਹੈ।
ਤੇ ਉਦੋਂ ਫਿਰ ਕਮਾਲ ਹੀ ਹੋ ਗਿਆ ਜੇ ਵੀਡੀਓ ਪਾਈ ਤੇ।
ਤੁਹਾਨੂੰ ਪਤਾ ਹੀ ਹੈ, ਤੁਸੀਂ ਘਰ ਨਹੀਂ ਜਾਂਦੇ, ਮੈਂ ਤੁਹਾਨੂੰ ਫੋਨ ਲਾ ਦਿੰਦਾ ਮਗਰ ਵੀ ਮਾਲ ਵੇਚ ਗਿਆ ਜੀ।
ਹਾਂਜੀ ਹਾਂਜੀ, ਮੈਂ ਕਿਹਾ ਪੰਜ ਮਿੰਟ ਹੀ ਹੋਏ ਸੀ ਅਜੇ ਨਾ ਝੱਟੀ।
ਹਾਂਜੀ, ਚਾਰ ਮਿੰਟ ਤਿੰਨ ਮਿੰਟ ਹੋਏ ਸਾਰੇ ਵੀਡੀਓ ਪਈ ਨੂੰ, ਤੇ ਉਸ ਵੇਲੇ ਮੈਂ ਤੁਹਾਨੂੰ ਫੋਨ ਲਾਤਾ, ਮੈਂ ਵੀ ਮਾਲ ਵੇਚ ਗਿਆ।
ਹਾਂ, ਅੱਛਾ। ਹਾਂਜੀ ਹਾਂਜੀ, ਹਾਂ ਚਲੋ ਬੜਾ ਵਧੀਆ ਹੋਇਆ।
ਬਾਕੀ ਥੋੜਾ ਪੱਧਰਾ ਹੋਵੇ ਭਾਅ ਤੇ ਫੇਰ ਹੀ ਗੱਲ ਬਣਦੀ ਹੈ ਕਿ ਨਹੀਂ ਜਾਇਜ਼ ਜਾਇਜ਼।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ, ਤੇ ਚਲੋ ਮਾਲ ਚੰਗਾ ਹੁੰਦਾ ਤੇ ਰੇਟ ਵੀ ਹਿਸਾਬ ਦਾ ਹੁੰਦਾ ਤੇ ਚਲੋ ਮਾਲ ਵਿਕ ਜਾਂਦਾ।
ਹਾਂ ਹਾਂਜੀ, ਹਾਂ ਬਾਕੀ ਮਾਲ ਵੀਰ ਜੀ ਆਪਣਾ ਅੱਜ ਵੀ ਬੜਾ ਸਾਫ਼ ਹੈ। ਝੋਟੀਆਂ ਵੇਖੋ, ਤੁਹਾਨੂੰ ਤੋਕੜਾਂ ਗੱਭਣਾਂ ਵੀ ਦਿਖਾਉਣੀਆਂ ਆ, ਤਾਜੀ ਸੂਈਆਂ ਵੀ ਦਿਖਾਵਾਂਗੇ ਦੋ, ਤੇ ਸਿੰਗ ਸਿਰ ਸਾਰਿਆਂ ਦੇ ਵੇਖੋ ਕਿਦਾਂ ਦੇ ਆ, ਕੋਕੇ ਪੀਸ ਹੀ ਆ ਸਾਰੇ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਬਹੁਤ ਹੀ ਬਹੁਤ ਹੀ ਬਹੁਤ ਹੀ ਬਾ ਕਮਾਲ ਹੀ ਆ ਪਸ਼ੂ ਹਨਾ।
ਹਾਂ, ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ। ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਫਿਰ।
ਹਾਂਜੀ ਕਰੋ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਪਹਿਲੀ ਗੱਲ ਤਿੰਨੇ ਝੋਟੀਆਂ ਹੁਣੇ ਹੀ ਆਈਆਂ ਜੀ। ਆ ਵੀ ਹੁਣ ਆਈ ਝੋਟੀ, ਉਹ ਵੀ ਦੋਵੇਂ ਹੁਣੇ ਆਈਆਂ, ਘੰਟਾ ਇੱਕ ਹੋਇਆ ਸਾਰਾ ਆਣ ਕੇ, ਬਸ ਹਾਲੇ ਨਵਾਈਆਂ ਨੁਈਆਂ ਆਈਆਂ।
ਅੱਛਾ ਜੀ, ਠੀਕ ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਇਸ ਝੋਟੀ ਦੇ ਕੋਲ ਮਤਲਬ ਕੰਡੇ ਤੇ ਰੱਖਣ ਵਾਲਾ ਦਸ ਕਿਲੋ ਦੁੱਧ ਆ।
ਠੀਕ ਹੈ ਜੀ।
ਚਵਾਈ ਚੂਈ ਇੱਕ ਨੰਬਰ ਹੋਊਗੀ, ਮਗਰ ਕੱਟੀ ਜੇ ਇਹਦੇ, ਤੇ ਸੂਆ ਇਹਦਾ ਦੂਜਾ ਜੇ।
ਠੀਕ ਹੈ। ਲਓ ਬਾਈ ਜੀ, ਠੀਕ ਹੈ ਠੀਕ ਹੈ। ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਜੈਡ ਬਲੈਕ ਆ ਗਈ, ਪੂਛ ਤੱਕ ਹੀ ਵਾਲ ਕਾਲੇ ਆ।
ਹਾਂਜੀ, ਖੋਲ ਕੇ ਚੰਗਾ ਕੱਦ ਵਜਨ ਝੋਟੀ ਦਾ ਵੇਖੋ,
ਤੇ
ਤੇ ਕਦੇ ਪੂਛ ਤੱਕ ਨੇ ਵਾਲ ਚਿੱਟਾ ਹੈਗਾ ਝੋਟੀ ਦੇ।
ਹਾਂਜੀ ਹਾਂਜੀ, ਤੇ ਫੇਸ ਤੁਸੀਂ ਕਰ ਸਕਦੇ ਜੀ ਚੈੱਕ।
ਆ ਸਾਰੀ ਵੇਲੋ ਜੈਡ ਬਲੈਕ ਝੋਟੀ ਆ, ਤੇ ਕੱਦ ਬੜਾ ਵੇਖੋ, ਵੱਡੀ ਝੋਟੀ ਆ।
ਤੇ ਪਤਲੇ ਪਤਲੇ ਚੰਮ ਵਾਲੀ ਆ ਗਈ। ਤੇ ਬਾਕੀ ਤੁਹਾਨੂੰ ਅਡਰ ਕੁਆਲਿਟੀ ਲਾਗੇ ਤੋਂ ਦਿਖਾਉਂਦੇ ਆ। ਤੇ ਵੀਰ ਦੇ ਕੋਲ ਹੁਣੇ ਆਏ ਪਸ਼ੂ ਅਜੇ ਤੇ ਚਵਾਈ ਸਵੇਰੇ ਹੋਈ ਜੇ, ਤੇ ਟਾਈਮ ਇਸ ਟਾਈਮ ਸਾਢੇ ਕੁ ਤਿੰਨ ਦਾ ਹੋਊਗਾ।
ਟਾਈਮ ਚੈੱਕ ਕਰਾ ਦਿਓ।
ਠੀਕ ਹੈ ਜੀ, ਲਓ ਬਾਈ ਚੈੱਕ ਕਰ ਸਕਦੇ ਜੀ।
ਨਹੀਂ ਸਾਢੇ ਤਿੰਨ ਦਾ ਨਹੀਂ ਜੇ, ਦੋ ਵੱਜ ਕੇ ਤੇਈ ਮਿੰਟ ਹੋਏ ਜੇ।
ਠੀਕ ਹੈ ਠੀਕ ਹੈ। ਲਓ ਜੀ, ਦੋ ਵਜੇ ਮਿੰਟ ਹੋਏ ਆ ਤਾਂ ਚੈੱਕ ਕਰ।
ਹਾਂਜੀ, ਆ ਤੁਹਾਨੂੰ ਵਿਖਾ ਹੀ ਦਿੰਦੇ ਆਪਾਂ।
ਤੇ ਫੀਮੇਲ ਕਾਫ ਜਿਹੜਾ ਪਿੱਛੇ ਉਹ ਦਿਖਾ ਦਿਓ ਮਾੜਾ ਜਿਹਾ। ਠੀਕ ਹੈ ਠੀਕ ਹੈ। ਲਓ ਬਾਈ, ਆਪਾਂ ਫੀਮੇਲ ਕਾਫ ਜਿਹੜਾ ਤੁਹਾਨੂੰ ਦਿਖਾ ਦਿੱਤਾ ਵਾ।
ਕੋਈ ਝੋਟੀ ਨੂੰ ਟਾਈਮ ਨਹੀਂ ਆ, ਵੇਖ ਲਓ ਥਣਾਂ ਤੇ ਆਈ ਕੋਈ ਝੋਟੀ ਬਿਲਕੁਲ ਨਹੀਂ।
ਹਾਂਜੀ ਹਾਂਜੀ, ਬਿਲਕੁਲ।
ਹਾਂ, ਇਹ ਸਵੇਰੇ ਸੱਤ ਵਜੇ ਝੋਟੀ ਚੋ ਕੇ ਤੇ ਫੇਰ ਲਈ ਆ।
ਤੇ ਥਣ ਵੀ ਬਹੁਤ ਚੰਗਾ ਲੱਗਾ ਵਾ। ਅੱਛਾ ਜੀ, ਤੇ ਉਹ ਟਾਈਮ ਮਾੜਾ ਜਿਹਾ ਵਿਖਾ ਦੇ।
ਹਾਂਜੀ, ਤੇ ਆਹ ਟਾਈਮ ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਵੇਖੋ, ਇੱਧਰ ਦਿਖਾ ਦਿਓ, ਆਹ ਵੇਖੋ
ਠੀਕ ਹੈ ਜੀ, ਲੈ ਬਾਈ ਜੀ, ਠੀਕ ਹੈ ਜੀ, ਇੱਥੋਂ ਦਿਖਾ ਦਿਓ ਕੋਈ ਜੀ। ਦੋ ਵੱਜ ਕੇ ਤੇਈ ਮਿੰਟ ਹੋਏ ਜੇ, ਚੈੱਕ ਕਰ ਸਕਦੇ ਤੁਸੀਂ।
ਤੇਈ ਮਿੰਟ ਹੋਏ। ਹਾਂ, ਬਾਕੀ ਟਾਈਮੋ ਟਾਈਮ ਜਿਹੜਾ ਮਰਜ਼ੀ ਸਾਡੇ ਕੋਲ ਚੋ ਕੇ ਲੈ ਲੈ, ਦਸ ਕਿਲੋ ਐ ਠੰਡਾ ਦੁੱਧ ਆ ਝੋਟੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਟਾਈਮ ਵੀਰ ਜੀ ਉਹ ਤੁਹਾਡੇ ਸਾਹਮਣੇ ਆ। ਦੂਜਾ ਬੱਚਾ ਮੰਨ ਲਓ ਕੋਈ ਦਸ, ਮੰਨ ਲਓ ਵੀਹਾਂ ਦਾ ਲਾ ਲੇ, ਪੰਜੀਆਂ ਦਾ ਲਾ ਲੇ, ਮਹੀਨੇ ਅੰਦਰ ਅੰਦਰ ਹੀ, ਭਾਵੇਂ ਕੋਈ ਮਹੀਨੇ ਦਾ ਵੀ ਲਾ ਲੇ, ਕੱਟੀ ਮਗਰ ਆ।
ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਤੇ ਝੋਟੀ ਹੋਰ ਸਾਹਮਣੇ ਸੂਮਾ ਦੁੱਧ ਬਾਰਾਂ ਕਿਲੋ ਦੇ ਦੂ ਹਲੇ, ਦਸ ਕਿਲੋ ਹੁਣ ਜਿਹੜਾ ਮਰਜ਼ੀ ਮਿਣ ਕੇ ਲੈ ਲੇ ਸਾਡੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਕਰ ਲਈਏ ਨੱਬੇ ਹਜ਼ਾਰ।
ਅੱਛਾ ਜੀ, ਤੇ ਕਰ ਮਾਨ ਤਾਨ ਕਰ ਦਈਏ ਫਿਰ।
ਹਾਂਜੀ, ਛੱਡ ਦਈਏ ਹਜ਼ਾਰ ਦੋ ਹਜ਼ਾਰ, ਦੋ ਛੱਡ ਦਈਏ।
ਵੇਖ ਲਓ ਜਿੱਥੇ ਕੁ ਆਪਾਂ ਦੇ ਹੀ ਦੇਣੀ।
ਦੱਸੋ ਤੁਸੀਂ ਥੋੜਾ ਬਹੁਤ ਹੋਰ ਕਰ ਲੈਂਦੇ ਜਿੰਨਾ ਆਂਦੇ ਜੀ।
ਨਹੀਂ, ਜਿੱਥੇ ਕੁ ਮਨ ਦੇ ਦੇਣੀ ਉਹ।
ਪਚਾਸੀ ਚੋਂ ਛੋਟ ਹੀ ਕਰਾਂਗੇ।
ਠੀਕ ਹੈ, ਲਓ ਬਾਈ ਜੀ ਪਚਾਸੀ ਹਜ਼ਾਰ ਦੀ ਤੇ ਬਿਲਕੁਲ।
ਹਾਂਜੀ, ਜਿਹੜਾ ਮਰਜ਼ੀ ਦਸ ਕਿਲੋ ਦੁੱਧ ਮਿਲ ਲੇ।
ਠੀਕ ਹੈ ਜੀ, ਚੰਗੇ ਤਕੜੇ ਕੱਦ ਕਾਠ ਵਾਲੀ ਚੈੱਕ ਕਰ ਸਕਦੇ ਜੇ। ਸੂਈ ਨੂੰ ਕੋਈ ਵੀਹ ਤੋਂ ਪੱਚੀ ਦਿਨ ਹੋ ਗਏ ਆ ਤੇ।
ਹਾਂ, ਕੱਟੀ ਮਗਰ ਦੇ।
ਠੀਕ ਹੈ ਜੀ, ਫੀਮੇਲ ਕਾਫ ਜੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਚੈੱਕ ਕਰ ਸਕਦੇ ਤੁਸੀਂ, ਨਗੀਨਾ ਹੀ ਆ।
ਵੇਖੋ ਝੋਟੀ,
ਫੇਸ ਕੁਆਲਿਟੀ ਕਰੋ ਚੈੱਕ ਤੇ ਸਿੰਗ ਸੁੰਗ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ।
ਹਲੇ ਝੋਟੀਆਂ ਭੁੱਖੀਆਂ ਨੇ, ਹੁਣੇ ਆਈਆਂ ਨੇ।
ਇਹ ਵੀ ਜੈਡ ਬਲੈਕ ਆ, ਪੂਛ ਤੱਕ ਨਹੀਂ ਵਾਲ ਕੋਈ ਇਹਦੇ ਵੀ ਚਿੱਟਾ ਹੈਗਾ।
ਹਾਂਜੀ,
ਇਹ ਦੱਸਿਓ ਵੀਰ ਜੀ ਇਹਦੀ ਡਿਟੇਲ ਪਹਿਲੋਂ।
ਇਹ ਵੀਰ ਜੀ ਝੋਟੀ ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ ਝੋਟੀ ਆ ਤੇ ਇਹਦੇ ਥੱਲੇ ਦੁੱਧ ਜਿਹੜਾ ਸੱਤ ਤੋਂ ਅੱਠ ਕਿਲੋ ਆ, ਦੋਵੇਂ ਟਾਈਮ ਪਹਾੜੇ ਦੇ ਮਿਲਦੀ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਹੁਣ ਚੈੱਕ ਕਰਾਈਏ, ਉਹ ਲਿਫਾਫਾ ਵੀ ਤੁਹਾਨੂੰ ਦਿਖਾ ਦੇਣਾ ਡਾਕਟਰ ਕੋਲ।
ਅੱਛਾ ਜੀ।
ਥੋੜੀ ਜਿਹੀ ਉਹਨੇ ਸ਼ੱਕ 'ਚ ਦੱਸੀ ਜਾਂਦਾ ਝੋਟੀ ਮਤਲਬ ਸੌ ਚੋਂ ਅੱਸੀ ਪਰਸੈਂਟ ਸੂਣ ਵਾਲੀ ਆ, ਪਰ ਥੋੜੀ ਸ਼ੱਕ 'ਚ ਦੱਸੀ ਆ, ਕਹਿੰਦਾ ਇੱਕ ਵਾਰ ਫੇਰ ਚੈੱਕ ਕਰਨੀ ਪੈਣੀ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਤੇ ਮੈਂ ਆਪਾਂ ਵੀਰਾਂ ਨੂੰ ਇਦਾਂ ਹੀ ਦੱਸ ਕੇ ਦੇਣੀ ਜਿੱਦਾਂ ਸਾਨੂੰ ਡਾਕਟਰ ਨੇ ਦੱਸਿਆ ਆ, ਸੌ ਪਰਸੈਂਟ ਤਾਂ ਸੂਣ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਪਰ ਮੈਂ ਮੁੜ ਕੇ ਕੋਈ ਵੀਰ ਕਵੇ ਕਿ ਨਹੀਂ।
ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਚੰਗੇ ਤਕੜੇ ਕੱਦ ਕਾਠ ਦੀ ਆ।
ਤੇ ਝੋਟੀ ਠੰਡੀ ਧੀਰੀ ਤੇ ਕੱਦ ਵੇਖੋ ਝੋਟੀ ਦਾ
ਤੇ ਉਧਰ ਦੀ ਝੋਟੀ ਹਰਿਆਣੇ ਦੀ ਤੁਸੀਂ ਚੈੱਕ ਕਰ ਸਕਦੇ ਜੀ।
ਤੇ ਥਣ ਥੁਣ ਦੀ ਕੁਆਲਿਟੀ ਵੇਖੋ, ਚੰਗੀ ਤਰ੍ਹਾਂ ਥਣ ਦਿਖਾਇਓ ਝੋਟੀ ਦਾ, ਬਾਹਰ ਕੱਢ ਖੁੱਲਾ ਮੈਂ ਸੋਟੀ ਲਿਆ।
ਤੇ ਡਰਦੀ ਆ ਥੋੜਾ ਜਿਹਾ ਵੀਰ ਜੀ ਇਹ। ਤੇ ਪਹਿਲਾ ਸੂਆ ਸੂਈ ਵੀਰ ਜੀ?
ਪਹਿਲਾ ਸੂਆ ਚੌਗੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਹਿਲਣ ਝੋਟੀ ਆ ਤੇ ਬਹੁਤ ਹੀ ਜ਼ਿਆਦਾ ਚੰਗੀ ਆ ਕੱਦ ਕਾਠ ਦੀ, ਚੈੱਕ ਕਰ ਸਕਦੇ ਤੁਸੀਂ।
ਹਾਂ ਚੱਲ ਇੱਧਰ ਵੇਖੋ ਕੱਦ ਝੋਟੀ ਦਾ,
ਹਾਂਜੀ ਬਾਈ ਜੀ, ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ।
ਥਣ ਬੜਾ ਚੰਗਾ, ਚਵਾਈ ਬੜੀ ਆ।
ਹਾਂਜੀ, ਤੇ ਬਾ- ਬਾਕੀ ਕੱਦ ਕਾਠ ਵਾਲਾ ਤੇ ਕੋਈ ਸ਼ੱਕ ਹੀ ਨਹੀਂ ਹੈਗਾ ਤੇ ਕੱਦ ਕਾਠ ਬਹੁਤ ਹੀ ਜ਼ਿਆਦਾ ਵਾ। ਤੇ ਘੁਮਾ ਲਓ, ਘੁਮਾ ਲਓ, ਕੋਈ ਨਹੀਂ, ਇੱਥੇ ਘੁਮਾ ਲਾ, ਘੁਮਾ ਲਓ, ਕੋਈ ਗੱਲ ਨੀ, ਡਰਦੀ ਆ ਥੋੜਾ ਜਿਹਾ।
ਇੱਥੋਂ ਘੁਮਾ ਲਓ, ਕੋਈ ਨਹੀਂ, ਹਲੇ ਆਈਆਂ ਹੀ ਆ ਹੁਣੇ ਹੀ।
ਹਾਂਜੀ ਹਾਂਜੀ।
ਹਾਂ, ਬਾਕੀ ਵੇਖੋ ਪੂਰੀ ਬੰਦੇ ਦੇ ਸਿਰ ਸਿਰ ਝੋਟੀ ਆ, ਛੋਟੀ ਨਹੀਂ ਆ, ਸਾਰੀਆਂ ਝੋਟੀਆਂ ਵੱਡੀਆਂ ਨੇ।
ਹਾਂਜੀ ਹਾਂਜੀ। ਤੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ ਵੀਰ ਜੀ। ਹਾਂਜੀ ਬਾਈ ਜੀ, ਤੁਸੀਂ ਕਰ ਸਕਦੇ ਜੇ ਚੈੱਕ ਥਣਾਂ ਦਾ ਸਾਈਜ਼ ਤੇ ਗੈਪ।
ਥਣ ਥੁਣ ਵੇਖੋ ਤੇ ਐਂ ਸਾਫ਼ ਕਿੰਨੀ ਝੋਟੀ।
ਠੀਕ ਹੈ, ਠੀਕ ਹੈ ਜੀ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਦਾ ਜਿੰਨਾ ਤੁਸੀਂ ਕਹਿੰਦੇ ਕਰ ਦਿੰਦੇ, ਝੋਟੀ ਤੇ ਹੈਗੀ ਆ ਤਿਆਰ ਹੋ ਕੇ ਇੱਕ ਲੱਖ ਵੀਹ ਪੱਚੀ ਦੀ, ਹੁਣ ਜਿੰਨਾ ਕਹਿੰਦੇ ਕਰ ਦਿੰਦੇ ਆ।
ਹਾਂਜੀ ਹਾਂਜੀ। ਕਰਦੀ ਹੈ ਜਾਇਜ਼ ਜਾਇਜ਼।
ਤੇ ਦੁੱਧ ਵੀ ਝੋਟੀ ਨੇ ਦੇਈ ਜਾਣਾ, ਮੰਨ ਲਓ ਹਲੇ ਲੰਮਾ ਟਾਈਮ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਸੱਤਰ ਜੇ ਤੇ ਦੇ ਦਈਏ ਅਠਾਹਠ ਦੀ,
ਅੱਛਾ ਜੀ। ਦੋ ਹੋਰ ਛੱਡ ਦਈਏ ਫਿਰ ਮੈਂ ਕਹਿੰਦਾ।
ਪੂਰੇ ਪੈਂਹਠ ਦੀ ਦੇ ਦਾਂ, ਕੋਈ ਛੋਟ ਕਰਦਾ।
ਠੀਕ ਹੈ, ਲਓ ਬਾਈ ਜੀ ਪੈਂਹਠ ਹਜ਼ਾਰ।
ਹਾਂਜੀ, ਪਰ ਵੇਖੋ ਝੋਟੀ ਕੋਈ ਦਿੰਦਾ ਨਹੀਂ ਹੈ ਝੋਟੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ, ਬੜੇ ਤਗੜੇ ਕੱਦ ਕਾਠ ਵਾਲੀ ਆ, ਚੈੱਕ ਕਰ ਸਕਦੇ ਤੁਸੀਂ।
ਆਹੋ, ਸਿੰਗ ਸਿਰ ਤੇ ਵਜਨ ਕੱਦ ਬੇਲ ਵੇਖੋ ਕਿੰਨੀ ਝੋਟੀ।
ਬਹੁਤ ਹੀ ਜ਼ਿਆਦਾ ਬਰੀਕੀਆਂ ਦੇ ਵਿੱਚ ਆ ਤੇ ਮੁੱਲ ਪੈਂਹਠ ਹਜ਼ਾਰ ਵੀਰ ਨੇ ਕਰ ਦਿੱਤਾ ਤੇ ਬਾਕੀ ਮੌਕੇ ਤੇ ਛੋਟ ਛੱਪਾ ਹੋ ਜਾਊਗਾ।
ਵੇਖੋ ਝੋਟੀ ਆ ਵੀ, ਇਹ ਵੀ ਮੂੰਹੋਂ ਚਾਰ ਦੰਦ ਜੇ, ਇਹ ਵੀ ਝੋਟੀ ਚਾਰ ਦੰਦ ਆ, ਪਹਿਲਾ ਸੂਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂ, ਤੇ ਪਾਲੀ ਵੇਖੋ ਕਿੱਦਾਂ ਗਏ ਨੇ,
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਨੀਲੀ ਦਾ ਵੀ ਜਾਵੇ ਤੇ ਬਹੁਤ ਹੀ ਜ਼ਿਆਦਾ ਸਾਂਭੀ ਆ ਕਿਸੇ ਵੀਰ ਭਰਾ ਨੇ ਜਿਹਦੇ ਕੋਲੋਂ ਵੀ ਆਈ ਆ।
ਹਲੇ ਦਿਖਾ।
ਤੇ ਇਹ ਗਾਂ ਫਿਰ?
ਇਹ ਵੀਰ ਜੀ ਛੇ ਮਹੀਨਿਆਂ ਦੀ ਪੂਰੀ ਜਿਹੜੀ ਆ ਚੈੱਕ ਪਾਸ ਤਸੱਲੀ ਨਾਲ ਕੋਈ ਮੇਰਾ ਵੀਰ ਆਪਣਾ ਕੋਈ ਡਾਕਟਰ ਲਿਆ ਕੇ ਸਾਡੇ ਕੋਲ ਤਸੱਲੀ ਕਰਾ ਸਕਦਾ ਆ। ਅਸੀਂ ਛੇ ਮਹੀਨੇ ਚੈੱਕ ਕਰਾ ਕੇ ਲਈ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਲਓ ਬਾਈ ਜੀ, ਛੇ ਮਹੀਨੇ ਦੀ ਚੈੱਕ ਪਾਸ ਗੱਭਣ ਝੋਟੀ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ,
ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ ਤੇ ਇਹ ਤਿੰਨੇ ਝੋਟੀਆਂ ਹੁਣੇ ਆਈਆਂ ਵਾ, ਕੋਈ ਘੰਟਾ ਡੇਢ ਘੰਟਾ ਹੀ ਹੋਇਆ ਵੀਰ ਕਹਿੰਦਾ।
ਤੇ ਇਹ ਦੁੱਧ ਦਾ ਦਿੰਦੀ ਹਰ ਵੀਰ ਜੀ ਕਿ ਜਾਂ ਛੱਡਦੀ?
ਵੀਰ ਜੀ ਥਣ ਪਾਸ ਕਰਾਊਗੇ, ਐਵੇਂ ਤੁਹਾਨੂੰ ਕਵਾਂ ਉਹ ਭੁਲੇਖੇ ਨਾਲ ਛੱਡ ਬੈਠੇ, ਉਹਨਾਂ ਜ਼ਿਆਦੇ ਚਿਰ ਦੀ ਬਣਾਈ ਸੀ ਝੋਟੀ ਤੇ ਉਹ ਆਂਦਾ ਅਸੀਂ ਦੁੱਧੋਂ ਛੱਡ ਬੈਠੇ ਆ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ।
ਹਾਂ, ਮੰਨ ਲਓ ਐਵੇਂ ਝੂਠ ਬੋਲ ਕੇ ਨਹੀਂ ਦੇਣੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ।
ਬਾਕੀ ਥਣਾ ਥੁਣਾ ਦੀ ਬਿਲਕੁਲ ਓਕੇ ਝੋਟੀ ਆ, ਤਸੱਲੀ ਕਰਿਆ ਬਨਾਲੇ ਵਰਗੇ ਥਣ ਆ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਸਾਂਭੀ ਸੁੰਭੀ ਪਲੀ ਵੇਖ ਲਓ, ਵੱਡੀ ਝੋਟੀ ਆ ਤੇ ਮੂੰਹ ਚਾਰ ਦੰਦ ਜੇ ਵੀ।
ਇਹਦਾ ਕੀ ਮੁੱਲ? ਹਾਂਜੀ ਹਾਂਜੀ, ਕੱਦ ਕਾਠ ਠੀਕ ਹੈ ਜੀ। ਇਹਦਾ ਕੀ ਮੁੱਲ ਵੀਰ ਜੀ ਫਿਰ?
ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਸੱਤਰ ਪਝੱਤਰ ਜੋ ਮਰਜੀ, ਸੇਮ ਹੀ ਦੇ ਦੇਣੀ ਇਹਦੇ ਨਾਲ ਹੀ।
ਪੈਂਹਠ ਦੀ ਇਹ ਵੀ?
ਪੈਂਹਠ ਚੋਂ ਸੌ ਹੀ ਛੋਟ ਕਰਨੀ ਆ ਉਹਦੀ ਵੀ ਤੇ ਇਹਦੀ ਵੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪੈਂਹਠ ਪੈਂਹਠ ਹਜ਼ਾਰ ਦੇ ਕੱਦ ਕਾਠ ਚੰਗੇ ਆ।
ਹਾਂਜੀ, ਕੋਈ ਮੇਰਾ ਵੀਰ ਆਣ ਕੇ ਆਪਣਾ ਡਾਕਟਰ ਨਾਲ ਲੈ ਆਵੇ, ਤਸੱਲੀ ਕਰੇ, ਜਿਹੜੀ ਸ਼ੱਕ 'ਚ ਦੱਸੀ ਸ਼ੱਕ 'ਚ ਹੀ ਦੱਸਾਂਗੇ।
ਠੀਕ ਹੈ ਠੀਕ ਹੈ, ਨਹੀਂ ਬਿਲਕੁਲ ਸੱਚੀ ਗੱਲ ਹੈ।
ਹਾਂ, ਤੇ ਇਹ ਛੇ ਮਹੀਨਿਆਂ ਦੀ ਚੈੱਕ ਕਰਾ ਖੜੇ ਕੋਈ।
ਠੀਕ ਹੈ ਜੀ,
ਹਾਂਜੀ, ਜੇ ਸਾਡੇ ਕੋਲ ਇਦਾਂ ਕਿਸੇ ਨੇ ਮੰਗਾ ਲੈਣੀ, ਜਾ ਕੇ ਤਿੰਨਾਂ ਚੌਂ ਦਿਨਾਂ ਤੱਕ ਕਰਾ ਕੇ ਸਾਨੂੰ ਫੋਨ ਕਰ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਫੁੱਲ ਗਰੰਟੀ ਆ ਵੀਰ ਲਓ ਤੇ ਚੈੱਕ ਪਾਸ ਵੀਰ ਨੇ ਡਾਕਟਰ ਸੱਦ ਕੇ ਕਰਾਏ ਸੀ। ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਝੋਟੀ ਵੀਰ ਜੀ ਪਹਿਲਾ ਸੂਆ ਸੂਈ ਜੇ।
ਅੱਛਾ ਜੀ,
ਮੰਨ ਲਓ ਝੋਟੀ ਨੇ ਥੋੜਾ ਜਾਣ ਕੇ ਸਾਡੇ ਕੋਲ ਜੀ ਨਹੀਂ ਲਾਇਆ, ਸੱਤ ਅੱਠ ਕਿਲੋ ਦੁੱਧ ਹੈ ਝੋਟੀ ਕੋ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, ਖੋਲ ਕਿੱਧਰ ਤੇ ਮਗਰ ਇਹਦੇ ਕੱਟੀ ਜੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ ਤੁਸੀਂ, ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਸਿੰਗ ਲੱਗਾ ਵਾ।
ਹਾਂਜੀ, ਸਿੰਗ ਸੁੰਗ ਬਹੁਤ ਚੰਗਾ ਲੱਗਾ।
ਠੀਕ ਹੈ ਠੀਕ ਹੈ ਜੀ। ਤੇ ਲਾਗੇ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰ ਸਕਦੇ ਜੇ।
ਹਾਂਜੀ,
ਪਿਓਰ ਇਹ ਵੀ ਜੈਡ ਬਲੈਕ ਵਿੱਚ ਆ ਗਈ ਤੇ ਪਰ ਪੂਛ ਤੇ ਵਾਲ ਜ਼ਰੂਰ ਚਿੱਟੇ ਹੈਗੇ।
ਇੱਥੋਂ ਹੀ ਮੋੜ ਲਿਆ, ਸਿਰ ਸੁਰ ਦਿਖਾ ਦਿਓ ਚੰਗੀ ਤਰ੍ਹਾਂ।
ਠੀਕ ਹੈ, ਲਓ ਬਾਈ ਕਰੋ ਸਿੰਗ ਸੁੰਗ ਚੈੱਕ, ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਬਾਕੀ ਤੁਸੀਂ ਕੱਦ ਕੱਦ ਕਾਠ ਚੈੱਕ ਕਰ ਸਕਦੇ ਜੇ।
ਇਹਦੇ ਮਗਰ ਕੱਟੀ ਜੇ ਵੀਰ ਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹਦੇ ਪਿੱਛੇ ਫੀਮੇਲ ਕਾਫ ਜੇ।
ਹਾਂ, ਇਹਨੂੰ ਵੀਹ ਦਿਨ ਹੋ ਗਏ ਜੇ, ਵੀਹ ਦਿਨ ਸੂਈ ਨੂੰ ਹੋ ਗਏ ਜੇ।
ਠੀਕ ਹੈ ਠੀਕ ਹੈ। ਤੇ ਸੂਈ ਨੂੰ ਕੋਈ ਵੀਹ ਕੁ ਦਿਨਾਂ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਦੁੱਧ ਸੱਤ ਅੱਠ ਲੀਟਰ ਜਿਹੜਾ ਮੌਕੇ ਤੇ ਤਿਆਰ ਆ। ਤੇ ਕੀ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਆਪਾਂ ਜਾਇਜ਼ ਬਿਲਕੁਲ ਕਰਨਾ ਆ, ਭਾਵੇਂ ਪਚਾਸੀ ਨੱਬੇ ਜੋ ਮਰਜ਼ੀ ਆ, ਇਹ ਅਠੱਤਰ ਹਜ਼ਾਰ ਚੋਂ ਛੋਟ ਕਰ ਦਾਂਗੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਅਠੱਤਰ ਹਜ਼ਾਰ ਤੇ ਛੋਟ ਚੱਪਾ ਹੋ ਜਾਊਗਾ ਤੇ ਨਿੱਕਾ ਜਿਹਾ ਮੁੱਲ ਕਰਤਾ ਵੀਰ ਨੇ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਕਰਨਾ। ਹਾਂਜੀ,
ਤੇ ਪਸ਼ੂ ਵੀਰ ਦੇ ਕੋਲ ਸਾਰੇ ਹੀ ਬਹੁਤ ਚੰਗੇ ਕੱਦ ਕਾਠ ਵਾਲੇ ਆ, ਚੈੱਕ ਕਰ ਸਕਦੇ ਤੇ।
ਸਾਰੀਆਂ ਝੋਟੀਆਂ ਵੇਖ ਲਓ ਕਿੱਦਾਂ ਦੀਆਂ ਵੱਡੀਆਂ, ਤਿੰਨੇ ਵੱਡੀਆਂ ਝੋਟੀਆਂ ਫੁੱਲ ਸਾਈਜ਼ ਆ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।